ਅੱਛਾ, ਤੁਹਾਡੇ ਕੀ ਨਾਮ, ਬੇਟੇ ਸੀ ਤੁਹਾਡੇ ਜੀ?
ਹਾਂ, ਬੇਟਾ ਜੀ।
ਅੱਛਾ, ਕੀ ਨਾਮ ਕੀ ਸੀ ਉਹਨਾਂ ਜੀ?
ਸੁੱਖ ਸੀਗਾ ਜੀ।
ਹੋਇਆ ਕਿਵੇਂ ਹਾਦਸਾ, ਕਦੋਂ, ਕਿਵੇਂ?
ਪਤਾ ਨਹੀਂ ਜੀ, ਹੁਣ ਸਾਨੂੰ ਤਾਂ ਪਤਾ ਹੀ ਨਹੀਂ ਗਾ। ਸਾਨੂੰ ਤਾਂ ਇੰਨਾ ਕਹਿ ਕੇ ਆਏ ਵੀ ਕੱਪੜੇ ਜਿਹੜੇ ਨਾਲ ਚੱਲੇ ਆਂ ਜੀ ਤਾਂ ਲੁਧਿਆਣੇ।
ਅੱਛਾ ਜੀ।
ਸਾਨੂੰ ਤਾਂ ਜਦੋਂ 10 ਵਜੇ ਸਾਡੀ ਗੱਲ ਹੋਈ ਉਹਨਾਂ ਨਾਲ ਫੋਨ ਤੇ, ਕਹਿੰਦਾ ਡੈਡੀ ਅਸੀਂ ਮੁੜ ਪਏ ਆ, ਵੀ ਅਸੀਂ ਮੁੜੇ ਆਉਂਦੇ ਆ। ਤੇ ਉਹਦੇ ਬਾਅਦ 2 ਵਜੇ ਸਾਨੂੰ ਫੋਨ ਚਲਾਇਆ, ਕਹਿੰਦੇ ਪੂਰੇ ਹੋ ਗਏ ਉਹ ਬਸ।
ਰਾਤੀ ਕਿੰਨੇ ਕੁ ਵਜੇ ਹਾਦਸਾ ਹੋਇਆ, ਕਿਹੜੀ ਜਗ੍ਹਾ ਹੋਇਆ?
ਸਾਨੂੰ ਤਾਂ ਪਤਾ ਨਹੀਂ, ਸਾਨੂੰ 2 ਵਜੇ ਫੋਨ ਗਿਆ ਜੀ ਘਰੇ।
ਰਾਤੀ 2 ਵਜੇ?
ਹਾਂ।
ਪਤਾ ਲੱਗ ਪਾਇਆ ਕਿੱਥੋਂ ਆ ਰਹੇ ਸੀ ਔਰ ਕਿੱਥੇ ਜਾ ਰਹੇ ਸੀ?
ਇਹ ਜਗਰਾਉਂ ਦਾ ਪਰਿਵਾਰ ਸੀ। ਇੱਕ ਲੜਕਾ ਘਰੋਂ ਇਕੱਲਾ ਹੀ ਆਇਆ ਸੀ ਇਕੱਲਾ ਹੀ ਆਇਆ ਤੇ ਰਸਤੇ 'ਚ ਉਹ ਇਹਦੇ ਨਾਲ ਬੈਠੇ ਕਿਤੇ ਇੱਧਰਲੇ ਪਾਸੇ ਕਿਵੇਂ ਆਏ, ਕੱਪੜੇ ਲੈਣ ਆਏ ਸੀ ਵੱਡੇ ਭਰਾ ਵਾਸਤੇ।
ਜੀ। ਜੀ। ਇਹ ਸੀਸੀਟੀਵੀ ਖੰਗਾਲੀ ਜਾ ਰਹੀ ਨੇੜੇ ਤੇੜੇ ਕੋਈ ਸੀਸੀਟੀਵੀ ਪਤਾ ਲੱਗ ਪਾ ਰਿਹਾ ਵੀ?
ਹਾਂਜੀ ਹਾਂਜੀ, ਟੋਲ ਪਲਾਜ਼ੇ ਤੋਂ ਪਤਾ ਕਰ ਰਹੇ ਹਾਂ ਜੀ।
ਇਹ ਪੰਜਾਂ ਦੀ ਮੌਤ ਹੋ ਗਈ ਐਕਸੀਡੈਂਟ 'ਚ।
ਪੰਜਾਂ ਦੀ ਮੌਤ ਹੋ ਗਈ।
ਅੱਛਾ, ਪਹਿਲੀ ਨਜ਼ਰ ਵਿੱਚ ਕੀ ਲੱਗਦਾ ਜੀ, ਸੜਕੀ ਹਾਦਸਾ ਹੈ ਕਿ ਕੁਝ ਹੋਰ ਵੀ ਹੋ ਸਕਦਾ?
ਨਹੀਂ ਜੀ,
ਸੜਕੀ ਹਾਦਸਾ ਹੀ ਹੈ ਕਿ ਜਾਂਚ ਦੇ ਵਿੱਚ ਕੀ ਪਤਾ ਲੱਗਾ?
ਸੜਕੀ ਹਾਦਸਾ ਜੀ, ਡਿਵਾਈਡਰ ਨਾਲ ਟਕਰਾ ਗਈ ਉਹ।
लड़कियों की उम्र लड़कियों की उम्र कितनी?
ਉਹਨਾਂ ਦੇ ਵੀ 17 ਤੋਂ 18 20 ਦੇ ਵਿੱਚ ਵਿੱਚ।
ਅੱਛਾ, ਕਹਿੰਦੇ ਕੋਈ ਡੈੱਡ ਬੋਡੀਆਂ ਵੱਢੀਆਂ ਵੀ ਪਈਆਂ ਸੀ ਜਾਂ ਕੱਟ ਵੱਢ ਕਿੱਦਾਂ ਸੀ?
ਇੱਕ ਲੜਕੇ ਦਾ ਧੜ ਅਲੱਗ ਹੋ ਗਿਆ ਸੀ, ਲੜਕੀ ਦਾ ਧੜ ਸਿਰ ਪੇਟ ਤੋਂ ਅਲੱਗ ਹੋ ਗਿਆ ਸੀ।
ਅੱਛਾ ਜੀ। ਅੱਛਾ ਜੀ।
ਤੇ ਹੋਰ ਬਾਕੀ ਤਿੰਨ?
ਹਾਂਜੀ, ਉਹਨਾਂ ਨੂੰ ਐਂਬੂਲੈਂਸ ਦਾ ਅਰੇਂਜਮੈਂਟ ਕਰਕੇ ਅਸੀਂ ਸਿਵਲ ਹਸਪਤਾਲ ਡੈੱਡ ਬੋਡੀਆਂ ਰੱਖਤੀਆਂ।
ਅੱਛਾ ਸਰ, ਪਰਿਵਾਰ ਨੂੰ ਥੋੜੀ ਸ਼ੰਕਾ, ਉਹ ਕਹਿੰਦੇ ਕੁਝ ਘਟਨਾ ਨੂੰ ਅੰਜਾਮ ਵੀ ਦਿੱਤਾ ਹੋ ਸਕਦਾ, ਕੋਈ ਜਾਂਚ ਮੁੱਢਲੀ ਕੋਈ ਕੈਮਰੇ?
ਨਹੀਂ ਜੀ ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ। ਲੜਕਾ ਪਰਿਵਾਰ ਸਾਰੇ ਸਭ ਮੇਰੇ ਨਾਲ।
ਠੀਕ ਹੈ।